ਆਉਣ ਦੋ, ਆਉਣ ਦੋ ਬਾਈ।
ਕਿਵੇਂ? ਨਟ ਫੜਦੀ ਕਰ ਲੈ।
ਆਮਨੇ ਚੱਲ ਕੱਸ ਦੇ ਨਟ। ਪਹਿਲਾਂ ਬਰੈਕਟਾ ਉਹ ਪਾ ਲਾ ਵਿੱਚ। ਹਾਂ, ਆ ਪਾ। ਆਮਨੇ ਗਰਮੀ ਚੜ ਗਈ ਬਾਈ ਬੰਦਿਆਂ ਨੂੰ।
malkit bai, ਤਿਆਰੀ ਹੈ?
ਤਿਆਰੀ ਹੈ ਜੀ।
ਡਾਲਰ। ਹੈਂ?
ਡਾਲਰ ਸਾਲਾ ਜੇਬ ਭਰੀ ਵੀ ਹੈ, ਡਾਲਰਾਂ ਦੀ ਕਮੀ ਹੈ ਦੇਤਾ।
ਡਾਲਰ ਚਾਹੀਦੇ।
ਕਰਨ ਨੂੰ ਫਿਰਦੇ ਆ।
ਉਹ ਕਿਉਂ ਨਾ ਕਰਦੇ, ਬਣਾ ਦੂ ਇੱਥੇ ਮੇਰੀ।
ਐਨੇ ਜਣਾ ਤਾਂ ਥੋੜਾ ਵੱਢ ਹੋਣੀ ਆ।
ਜੇਬੇ ਵੱਢੂਗੇ, ਗਰਦਨ ਨਹੀਂ ਵੱਢਦੇ।
ਹੈਂ?
ਮੈਂ ਜੇਬੇ ਵੱਢੂਗੇ, ਗਰਦਨ ਨਹੀਂ ਵੱਢਦੇ।
15-16 ਜਣੇ ਤੇਰੇ ਗਏ ਲੈ, ਕੋਈ ਗੱਲ ਨਾ ਵੱਢੂ
ਸਾਤੇ ਬਸ ਜੀ ਬਸ।
ਆ ਪਏ ਗੱਦੇ ਬਾਈ ਜਿਹੜੇ ਟਰਾਲੀ ਚਲਾਉਣੇ ਆ। ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਚੱਲੇ ਆ ਜੀ ਬਾਈ ਟਰੈਕਟਰ ਦਾ ਬੰਪਰ ਲਾਉਣ ਤੇ ਮਾੜਾ ਮੋਟਾ ਬਾਈ ਆ ਜਿਹੜੇ ਆ ਬੈਰਿੰਗ ਬੂਰਿੰਗ ਇੱਕ ਵਾਰ ਕੱਦੂ ਮਾ ਚੱਲਿਆ, ਇਹ ਵੀ ਚੈੱਕ ਕਰਾਉਣੇ ਵੀ ਗਰੀਸ ਗਰੂਸ ਦੀ ਲੋੜ ਤਾਂ ਨਹੀਂ ਹੈਗੀ। ਤੇ ਬਾਕੀ ਬੰਦੇ ਬਾਈ ਵਿੱਕੀ ਨਾਲ ਦੇ ਉੱਤੇ ਬੈਠੇ ਆ, ਗੱਦੇ ਗੁੱਦੇ ਲੈ ਕੇ ਆਏ ਅੱਜ। ਤੇ ਟਰਾਲੀ ਵੀ ਕਾਲੇ ਬਾਈ ਦੇ ਘਰ ਤੇ ਬਾਹਰ ਕੱਢ ਕੇ ਇੱਥੇ ਲਾ ਦੇਣੀ ਬਾਈ ਵਿੱਕੀ ਬਾਈ ਨਾਲ ਦੇ। ਮਾੜੀ ਮੋਟੀ ਜਿਹੜੀ ਉਹਦੀ ਵਿੱਚ ਸਮਾਨ ਵਿਛਾਉਣ ਤੇ ਰਹਿੰਦਾ, ਉਹ ਸੈੱਟ ਹੋ ਜਾਊਗਾ। ਤੇ ਨਾਲੇ ਜਿਹੜੇ ਟਰੈਕਟਰ ਦੇ ਕੰਮ ਉਹ ਵੀ ਕਰਾ ਕੇ ਲਿਆਉਣੇ ਆ। ਤੇ ਚੱਲਦੇ ਆ ਹੁਣ ਟਰੈਕਟਰ ਲੈ ਕੇ ਬਾਈ, ਕੁੰਡਾ ਖੋਲੀਏ। ਲਓ ਜੀ ਬਾਈ, ਵਿੰਦਰ ਬਾਈ ਨਾਲ ਕੋ ਪਹੁੰਚੇ, ਇੱਥੇ ਬੈਠੇ ਸਾਰੇ ਜਾਣੇ। ਬਾਈ ਪਰਸੋਂ ਜਾਣਾ, ਕੱਲ੍ਹ ਨੂੰ ਜਾਣਾ? ਕੰਮ ਕਈ ਰਹਿੰਦੇ ਟਰੈਕਟਰ ਦੇ ਉਹ ਹਿਸਾਬ ਨਾਲ। ਹਾਂ।
ਤੂੰ ਰਹਿ ਜੀ ਉਰੇ, ਅਸੀਂ ਜਾ ਆਉਂਗੇ।
ਹਾਂ ਵਿੰਦਰ ਬਾਈ।
ਕਿਆ ਮਰਜ਼ੀ ਚਲੋ ਭਾਈ, ਆਪਾਂ ਤਿਆਰ ਆ, ਬਸ ਬੈਠਣਾ ਹੀ ਹੈ।
ਆ ਇਹ ਦੇਖ ਲੈ ਬਾਈ ਇਹ।
ਚੱਲ ਫਿਰ ਟਰਾਲਾ ਪਾਉਣ ਚੱਲੇ।
ਚਲੋ।
ਚੱਲੀਏ। ਵਿੰਦਰ, ਕਿਆ ਕਰਿਆ ਅੱਜ ਬਾਈ?
ਕਿਆ?
ਤੂੰ ਆਪਣੇ ਮਨ ਦੀ ਦੱਸ, ਤੂੰ ਕਿਆ ਕਹਿੰਦਾ ਤਾ ਵੀ ਕਿਆ ਕਰਨਾ ਚਾਹੁੰਦਾ ਹੈ?
ਕੁਛ ਵੀ ਨਹੀਂ।
ਬਾਈ ਇਹ ਸੀਸਾ ਕਹਿੰਦਾ ਵੀ ਇੱਕ ਲਾ ਦੋ ਇੱਕ ਸਾਈਡ ਬੰਨੂ ਲੰਬਾ ਸਰੀਆ ਵੈਲਡ ਕਰਾ ਕੇ।
ਸਾਈਡ ਦੇਖਣ ਵਾਸਤੇ ਵੀ।
ਸਾਈਡ ਐਡਾ।
ਹੁਣ ਇਹ ਤਾਂ ਸਿੰਗਲ ਰੋਡ ਨਹੀਂ ਹੈਗੇ, ਡਬਲ ਰੋਡ ਆ, ਆਪਣੀ ਸਾਈਡ ਤੇ ਜਾਈ ਯਾਰ, ਅੱਖਾਂ ਮੀਚ ਕੇ ਜਾਈ ਚੱਲੀ, ਸਮਝਿਆ? ਜੇ ਤੈਨੂੰ ਕੋਈ ਤਕਲੀਫ ਹੋਈ ਤਾਂ ਸਾਨੂੰ ਪਿੱਛੇ ਦੱਸ ਦੀਂ।
ਆਹੋ।
ਉੱਧਰ ਆ ਗਿਆ malkit bai ਯਾਰ।
malkit bai, ਤਿਆਰੀ ਹੈ?
ਤਿਆਰੀ ਹੈ ਜੀ।
ਡਾਲਰ।
ਹੈਂ?
ਡਾਲਰ ਸਾਲਾ ਜੇਬ ਭਰੀ ਵੀ ਹੈ, ਨੋਟਾਂ ਡਾਲਰਾਂ ਦੀ ਕਮੀ ਹੈ ਦੇਤਾ।
ਡਾਲਰ ਚਾਹੀਦੇ
ਆਇਆ ਨੂੰ ਫਿਰਨ ਨੂੰ ਫਿਰਦੇ ਆ।
ਉਹ ਕਿਉਂ ਕਰਦਾ ਬਣਾ ਦੂ ਇੱਥੇ ਮੇਰੀ ਹੈ ਕਿ ਨਹੀਂ?
ਐਨੇ ਜਣਾ ਤਾਂ ਥੋੜਾ ਵੱਢ ਹੋਣੀ ਆ।
ਕਿਆ ਪਤਾ।
ਤੇਰੇ ਗਏ ਨਾ 15 16 ਜਣੇ,
ਵੱਢੂਗੇ ਕਰਦੇ ਨਹੀਂ ਵੱਢਦੇ।
ਹੈਂ?
ਮੈਂ 15 16 ਜਣੇ ਤੇਰੇ ਗਏ ਲੈ, ਮੇਰੀ ਗੱਲ ਕਰ ਪਟੂ ਦੂਜੀ।
ਮੈਂ ਜੇਵੇ ਵੱਢੂਗੇ ਕਰਦੇ ਨਹੀਂ ਵੱਢਦੇ।
ਸਾਤੇ ਬਸ ਜੀ, ਬਸ ਸਾਤੇ ਲੱਗਦੇ ਹੱਥ ਸਫਾਈ ਉਹਦੇ।
ਕੰਮ ਤਾਂ ਬਾਈ ਸਾਰੇ ਹੀ ਲੱਗੇ ਵੇ ਨਿਬੇੜਨ।
ਕੰਪਲੇਂਟ ਲਿਖਾਉਣੀ ਯਾਰ ਕਿੰਨੀ ਵਾਰ ਚੱਲ ਯਾਰ।
ਹਾਈ ਉਹ ਦੱਸ ਬਾਈ ਦਾ ਹਾਲੇ ਬੰਪਰ ਲਵਾ ਕੇ ਲਿਆਉਣਾ, ਹਾਲੇ ਗਰੀਸ ਕਰਾਉਣਾ, ਪਰਸੋਂ ਨੂੰ ਜਾਣਾ,
ਹੋਰ ਦੱਸ, ਤੇਰਾ ਹੋਗਾ ਸੈੱਟ ਆ?
ਹਾਂ,
ਕੱਲ ਨੂੰ ਜਾਣਾ।
ਕੱਲ ਹੋ ਜਾਣਾ।
ਇਹ ਜਾਣ ਕੇ ਛੜੀ ਜਾਂਦਾ, ਪੰਗੇ ਜੇ ਲਈ ਜਾਂਦਾ ਤੇ ਮੈਨੂੰ ਲੱਗਦਾ ਨੀਤ ਨਹੀਂ ਹੈਗੀ ਟਰੈਕਟਰ ਤੇ ਜਾਣ ਦੀ। ਹੋਰ ਇਹ ਗੱਲਾਂ ਜਿਹੀਆਂ ਕਰੀ ਜਾਂਦਾ ਗੋਲ ਮੋਲ ਜੀਆਂ, ਪਰਸੋਂ ਪਰਸੋਂ ਕਰੀ ਜਾਂਦਾ ਕਿਤੇ
ਜਾਣਾ ਯਾਰ ਬਾਈ।
ਸਾਡੇ ਵਾਲੇ ਦਾ ਕੋਈ ਕਰਿਆ ਉਹਨੇ ਕਿ ਨਹੀਂ?
ਇਹ ਜਦ ਉਹ ਹਾਂ ਫੇਰ ਚੱਲਿਆ ਤੇ ਘੁੰਮੇ।
ਤੁਹਾਡੇ ਵਾਲੇ ਦਾ, ਤੁਹਾਡੇ ਵਾਲੇ ਦਾ ਬਾਈ ਉਹਨੇ ਬਕਸਾ ਪਹਿਲਾਂ ਤਾਂ ਜ਼ਿਆਦਾ ਬੜਾ ਲਾਤਾ ਰਾ, ਬਣਾ ਕੇ ਛੋਟਾ ਕਰਾਇਆ।
ਹਾਂ, ਬਿਠਾਤਾ ਹੋਣਾ ਇਹਨਾਂ ਨੇ। ਹਾਂ,
ਰਾਮਗੜੀਆ ਕਹਿੰਦਾ ਹੁਣ ਅਸ਼ਵੀਰ ਨੂੰ ਕਹਿੰਦੀ ਉਹਦੇ ਬਾਪੂ ਨੂੰ ਵੀ ਮੇਰਾ ਬੋਰੀ ਬਿਸਤਰਾ ਕੱਪੜੇ ਲੀੜੇ ਸਾਡੇ ਕੋਲੇ ਛੱਡ ਜਾਵੇ। ਕਿਹੜਾ ਜਿਹੜੀ ਚੀਜ਼ ਅਸੀਂ ਇੱਕ ਵਾਰ ਲਾਤੀ ਫਿਰ ਦੁਬਾਰਾ ਨਹੀਂ ਹੁਣ ਪੱਟ ਹੋਣੀ। ਕਹਿੰਦਾ ਅਸੀਂ ਲਾਉਂਦੇ ਆ ਕੇ ਪਟਾ ਦਿੰਦੇ ਆ। ਉਹ ਨਹੀਂ ਬਾਈ ਜ਼ਿਆਦਾ ਬੜਾ ਹੋ ਗਿਆ ਤਾਂ।
ਜ਼ਿਆਦਾ ਨਹੀਂ, ਇੰਨਾ ਕੀ ਚਾਹੀਦਾ ਸਾਈਜ਼ ਦਾ। ਹੁਣ ਸਾਈਡ ਨੂੰ ਆਏ ਦੇਖਣਾ ਦਿਖਦਾ ਤਾਂ ਹੈ ਬੰਦੇ ਨੂੰ।
ਉਹ ਤਾਂ ਬਹੁਤ ਬੜਾ ਹੋ ਗਿਆ ਤਾਂ ਬਾਈ, ਕੁਛ ਵੀ ਨਹੀਂ ਤਾਂ ਦਿਖਦਾ ਨਾ।
ਫੇਰ ਯਾਰ ਸਾਹਿਬ ਜੋਤ ਵਾਲਾ ਕੰਮ ਨਹੀਂ ਕਰਨਾ, ਲੋ ਨਹੀਂ ਤਾਂ ਕਰਨਾ ਹੈਗਾ।
ਉਹ ਉਹੀ ਕੰਮ ਹੋ ਗਿਆ ਤਾਂ ਨਾ, ਛੋਟਾ ਹੀ ਠੀਕ ਹੈ।
ਮੈਂ ਤਾਂ ਕਹਿ ਸਿੰਪਲ ਚਾਹੀਦਾ ਬਸ, ਠੀਕ ਨੀ ਗੱਲ?
ਹਾਂ
ਇਹਨਾਂ ਕੁ ਜੱਚਦਾ ਆ।
ਉਹ ਅਸਲ ਮੈਂ ਲੋੜ ਹੀ ਨਹੀਂ ਐਡੇ ਦੀ, ਜਿਹੜੀ ਡਾਊਨ ਸੀਲਿੰਗ ਕਰੀ ਤੇ ਮੈਂ ਚਾਰ ਸਪੀਕਰ ਲਾ ਦੇ ਉੱਪਰੇ ਗੱਡੀ ਮੰਗਣਾ, ਠੀਕ ਨੀ ਗੱਲ?
ਬਸ। ਹਾਂ, ਉਹ ਤੁਹਾਡੀ ਉਮਰ ਹੈ, ਤੁਹਾਡੀ ਉਮਰ 'ਚ ਚਾਰ ਸਪੀਕਰਾਂ ਸਰਜਣਾ, ਜਿਹੜੀ ਇਹਨਾਂ ਦੀ ਹੱਸ ਵੀਰਾਂ ਦੀ ਹੋ ਗਈ, ਅਮਨੇ ਦੀ ਹੋ ਗਈ, ਇਹਨਾਂ ਦੀ ਬੇਸਾਂ ਬਗੈਰ ਨਹੀਂ ਸਰਦਾ।
ਨਹੀਂ ਵਧੀਆ
ਲੈ ਇਸ ਤਰ੍ਹਾਂ ਬਗੈਰ ਨਹੀਂ ਕਰਦਾ।
ਪਰ ਗੱਲ ਆ, ਤੁਸੀਂ ਤਾਂ ਉਹ ਇਹਨਾਂ ਨੇ ਸੁਣਨੇ ਜੀ ਉਹੀ ਪੁਰਾਣੇ ਗੀਤ ਸਦੀਕਰ ਵਾਲੇ ਹੈ, ਉਹਦੇ 'ਚ ਤੁੰਬੀ ਚੱਲਦੀ ਇੱਕ ਢੋਲਕੀ, ਉਹ ਸਪੀਕਰਾਂ ਨੇ।
ਨਹੀਂ
ਜਿਹੜੇ ਇਹਨਾਂ ਨੇ ਸੁਣਨਾ ਸਿੱਧੂ ਮੂਸੇ ਰਾਹੀਂ, ਉਹਦੇ 'ਚ ਚੱਲਦਾ ਡੰਮ ਡੰਮ, ਉਹ ਫਿਰ ਉਹ ਡੰਮ ਡੰਮ ਬੇਸਾਂ ਨਹੀਂ ਬਣਾਉਂਦਾ।
ਬਾਈ
ਮੈਂ ਕਿ ਛੇਤੀ ਹੁੰਦਾ ਖੋਲਣ ਡੰਮ ਡੰਮ।
ਹਾਂ,
ਬਿੰਦਰ ਨਾਲ ਨੇ ਬਿੰਦਰ।
ਡੰਮ ਡੰਮ ਦੀ ਸਾਡੀ ਸਮਝ ਵੀ ਨਹੀਂ ਆਉਂਦੀ, ਸਮਝ ਨਹੀਂ ਤੂੰ ਵੀ ਤਾਂ ਸਮਝ ਆਉਂਦੀ ਤੇ ਬਾਜੇ ਦੀ ਵੀ ਆਉਂਦੀ ਸੀ।
ਉਹ ਸਮਝਦੇ ਤਾਂ ਹੈ ਨਹੀਂ, ਤਾਂ ਡੰਮ ਡੰਮ ਇਹਨਾਂ ਦਾ ਖੂਨ ਉਹਦਾ ਵਾਲਾ ਵਧਾਉਂਦੀ ਹੈ ਜੇ ਡੰਮ ਡੰਮ ਹੁੰਦੀ ਹੈ।
ਬਸ ਉਹ ਪੈਰ ਜਾ ਉੱਠਦਾ ਕਹਿੰਦਾ ਆਏ
ਹਾਂ,
ਹੈ ਕਿ ਨਹੀਂ?
ਉਹ ਬਿੰਦਰ ਬਾਈ ਕੱਲ ਤੈਨੂੰ ਕਿਹਾ ਤਾਂ ਆਪਣੇ ਕੱਪੜੇ ਲੀੜੇ ਦੇਖ ਲੈ ਜਿਹੜੇ ਮੀਂਹ ਵਾਲੇ ਰੇਨਕੋਟ ਜੇ।
ਉਹਦਾ ਕਰ ਲੈਣਾ ਹੀਲਾ ਮਸਲਾ ਲਿਆ ਕੇ।
ਡਾਂਗਰੀ ਲਿਆ ਹੈ।
ਲੈ ਬਾਈ ਲੈ ਡਾਂਗ।
ਕਿ ਪੈਸੇ ਖੁੱਲੇ ਲੈ ਲਓ, ਇਹਦਾ ਕਰੀ ਜਿਹੜਾ ਹੀਲਾ ਜਿਹੜਾ ਕੋ ਮਰਜ਼ੀ ਖਰੀਦੀ ਜਾਏ ਉੱਥੇ, ਡਾਂਗ ਨਹੀਂ ਖਰੀਦ ਲਈ।
ਚੁੱਪ ਮੈਂ ਕਹਿੰਦਾ ਟਰਾਲੀ 'ਚ ਬਹਿ ਜੀ।
ਹਾਂ
ਹਾਂ, ਅਸੀਂ ਆਲੇ ਪੱਲੀ ਬੰਨ੍ਹਣੀ ਆਲੇ ਦੁਆਲੇ ਪਾਛਾ ਰੋਣ ਦੇ
ਉਹ ਉਹ ਮੀਂਹ ਪੈ ਜਾਊਗਾ, ਆਸ ਹੈਗੀ ਆ।
ਹੈ।
ਨਹੀਂ, ਵਧੀਆ ਪੈ ਜਾਵੇ, ਚੰਗੀ ਗੱਲ ਹੈ।
ਮੀਂਹ ਪੈ ਜੂਗਾ, ਮੀਂਹ ਪੈਂਦਾ ਉੱਥੇ।
ਪੈਂਦਾ ਬਾਈ।
ਉੱਧਰ ਤਾਂ ਪੈ ਰਹੇ ਮੀਂਹ, ਆਪਣੇ ਨਹੀਂ ਹੈਗੇ ਉਰੇ।
ਉੱਥੇ ਤਾਂ ਚੱਲ ਰਿਹਾ, ਤੂੰ ਆਪਣਾ ਕੰਮ ਕਰਾ ਕੇ ਲਿਆ।
ਅਸੀਂ ਅਰਦਾਸ ਵੀ ਉੱਧਰ ਦੀ ਓ ਕਰੀ ਵੀ ਤੀ ਵੀ ਸਾਡੇ ਰੱਬ ਆਲੇ ਦੁਆਲੇ
ਹਾਂ,
ਚੱਲ ਕਿਤੇ ਦਾ ਕਿਤੇ ਦਾ ਪਿਆ।
ਪਾ ਲਵੇ।
ਗੱਦੇ ਲਿਆਂਦੇ ਅੱਜ,
ਗੱਦੇ ਲਿਆਂਦੇ, ਮੈਟ ਆ ਗਏ।
ਮੈਟ ਹੈ ਬਾਈ ਥੱਲੇ ਮੈਟ ਵਿਛਾ ਕੇ ਉੱਪਰ ਗੱਦੇ ਵਿਛਾ ਲੈਂਦੇ ਆ।
ਹਾਂ,
ਉਹ ਜਿਹੜਾ ਗੱਠਾਂ ਹੀ ਆ ਬਾਈ ਪਿੱਛੇ ਨੂੰ ਤਾਂ ਨਹੀਂ ਜਾਊਂਗੀ ਆ, ਮਤਲਬ ਬੰਨਣੇ ਪਾਉਂਗੇ ਆ
ਰੱਸੀ ਪਾ ਦੋ, ਰੱਸੀ ਪਾ ਦੋ।
ਕਰ ਦੇਣਾ ਬੰਨ ਦੇਣਾ।
ਰਸੇ ਪਾ ਦੇਣੇ ਆ
ਰੱਸੀ ਆਏ ਨਾ ਕੁੰਡੇ
ਪਿੱਛੇ ਦੇ ਬੰਨਣੇ ਪੈਣੇ।
ਇੱਕ ਕਹੀ ਪਏ ਆ ਦੂਏ।
ਨੂੰ ਪਾ ਕੇ ਰੱਸੀ ਐ ਕੁੰਡੇ ਨੂੰ ਘੁਮਾ ਦੋ ਥੋੜੀ ਜਿਹੀ, ਪਿੱਛੇ ਨੂੰ ਨਹੀਂ ਜਾਣੀ ਗੱਠ।
ਕੁੜੀ।
ਚਾਰਜ ਦਾ ਹੀਲਾ ਹੋ ਗਿਆ ਵਿੰਦਰ ਬਾਈ?
ਚਾਰਜ ਆਪਣੇ ਆਪਣੇ ਕਰੂੰਗਾ ਉੱਥੇ ਜਾ ਕੇ।
ਹਾਂ, ਕਿ ਪਾਵਰ ਬੈਂਕ ਹੈਗੇ ਸਾਰਿਆਂ ਕੋਲ?
ਹੈਗੇ ਆ।
ਪਾਵਰ ਬੈਂਕ ਤਾਂ ਸਾਰਿਆਂ ਕੋਲ ਹੈਗੇ ਆ।
ਬਸ ਠੀਕ ਹੈ ਫਿਰ।
ਮੈਨੂੰ ਪਾਵਰ ਹਾਂ।
ਉਹਨਾਂ ਚੱਕੀ ਜਾਣੇ। ਤੂੰ ਇੱਕ ਤਾਂ ਇਹਦਾ ਗਰੀਸ ਦਾ ਕਰਾ ਦੇ ਕੰਮ ਅੱਜ।
ਇੱਕ ਆ ਦਿਖਾਉਣਾ ਯਾਰ ਮਲਕੀਤ ਬਾਈ, ਆ ਦੇਖੀ ਯਾਰ ਇਹਨੂੰ ਕੀ ਹੋ ਗਿਆ।
ਇਹਦਾ ਫਿਊਜ਼ ਦਾ ਗਰਮ ਹੋਇਆ ਬਸ ਸਟਾਰਟਿੰਗ ਵਾਲਾ।
ਹੈ।
ਸਟਾਰਟਿੰਗ ਵਾਲਾ।
ਉਹ ਤੁਹਾਡੀ।
ਚੱਕ ਉੱਪਰ ਥਾਲੇ ਨੂੰ।
ਧੁੱਪ ਪੈਂਦੀ ਹੈ ਤਾਂ ਕਰਕੇ।
ਹਾਂ ਲੈ ਯਾਰ, ਆਹ ਲੋਡ ਪੈਂਦਾ ਇਹਦੇ ਪਰ।
ਹੈ?
ਲੋਡ ਪੈਂਦਾ ਹੈ।
ਮਤਲਬ ਜ਼ਿਆਦਾ ਕਰੰਟ ਮਿਲਦਾ?
ਕਰੰਟ ਨਹੀਂ ਮਿਲਦਾ, ਗਰਮ ਹੁੰਦਾ ਇਹ। ਇਹ ਤਾਂ ਢਿੱਲਾ ਪਲੱਗ ਇਹ।
ਨਾ ਨਾ, ਅਲਟਰਨੇਟਰ ਚੇਂਜ ਕਰਕੇ ਜ਼ਿਆਦਾ ਕਰੰਟ ਦਾ ਚੱਕਰ ਤਾਂ ਨਹੀਂ ਹੈਗਾ?
ਕਰਵਾ ਲਈ। ਨਾ ਨਾ, ਜ਼ਿਆਦਾ ਕਰੰਟ ਤਾਂ ਬੈਟਰੀ ਨੂੰ ਚੱਕਰ ਪੈਣਾ, ਇਹਨੂੰ ਥੋੜਾ ਪੈਣਾ। ਇੱਥੇ ਦਾ ਕਰੰਟ ਤਾਂ ਪਾਸ ਹੋਣਾ ਜਦੋਂ ਸਟਾਰਟ
ਥੋੜਾ ਜਾਣ ਲੱਗੇ ਵਿੱਚ ਤਾਰ ਢਿੱਲੀ ਹੋ ਗਈ, ਸਪਰਕ ਕਰਕੇ ਹੋਇਆ, ਨਹੀਂ ਤਾਂ ਹੋਣਾ ਨਹੀਂ ਚਾਹੀਦਾ। ਫਿਊਜ਼ ਉੱਡਣਾ ਚਾਹੀਦਾ। ਫਿਊਜ਼ ਉੱਡਣਾ ਚਾਹੀਦਾ ਇਹ।
ਇਹ ਜ਼ਿਆਦਾ ਫਿਰ ਆਹ ਦੇਖੂਗੇ ਬਾਈ ਕਾਰੀਗਰ ਜ਼ਿਆਦਾ ਜਿਹੜੇ।
ਕਿਹੜਾ?
ਹਾਂ।
ਉੱਥੇ ਬੇਲੇ ਹੈ ਨਹੀਂ ਇਲੈਕਟ੍ਰੀਸ਼ੀਅਨ ਕੋਈ ਵੀ?
ਹੈਗੇ ਆ ਯਾਰ।
ਵਿਹਲੇ ਇਹਨੇ ਕਾਰੀਗਰ ਨਹੀਂ ਹੈਗੇ।
ਕਾਰੀਗਰ ਕਾਹਦੇ ਨਹੀਂ ਹੈਗੇ?
ਕਰਾਉਣਾ।
ਹੂੰ।
ਆ ਜਿਹੜਾ ਸਾਲਾ ਵੀਲ ਬਣਾਉਣਾ ਇੰਨਾ ਪੈਂਦਾ, ਇਹ ਕਾਰੀਗਰਾਂ ਦੇ ਬਗੈਰੇ ਹੁੰਦਾ।
ਹਾਂ।
ਇਹਦਾ ਬਾਈ ਤਾਰਾ ਸਿੰਪਲ ਹੀ ਲੱਗੀਆਂ ਪਈਆਂ।
ਲੈ ਲੈ, ਉਹ ਇਹਦਾ ਕੁਝ ਨਹੀਂ ਹੈਗਾ ਉਰੇ ਇਹਦਾ ਮੇਰੇ ਕੋਲ।
ਫਿਊਜ਼ ਬਦਲਣਾ ਬਸ।
ਇਹ ਤੇਰੀ ਜਿਹੜੀ ਆਹ ਨਾ ਤੇਰਾ ਚਾਹੀਦਾ ਆਹ ਫਿਊਜ਼ ਢਿੱਲਾ ਵਿੱਚ ਇਹਦੇ। ਇਹ ਗਰਮ ਤਾਂ ਹੋਇਆ, ਜੇ ਤਾਰ ਪਾ ਢਿੱਲੀ ਛੱਡ ਦੇ ਪਲੱਗ ਵੀ ਜਲ ਜਾਂਦਾ। ਸਮਝਿਆ ਗੱਲ? ਇਹਦੀ ਫੀਡਿੰਗ ਪੂਰੀ ਨਹੀਂ ਆ, ਪਲੱਗ ਬਦਲ ਦੇ ਉੱਤੇ ਨਵਾਂ ਪਲੱਗ ਲਵਾ ਦੇ ਵਧੀਆ ਜਿਹਾ, ਸਮਝਿਆ? ਆਹ ਪਲੱਗ ਵਧੀਆ ਜਿਹਾ ਲਵਾ ਦੇ, ਇਹਦਾ ਤਾਂ ਬਹੁਤ ਫਾਇਦਾ।
ਚਲੋ ਆਹ ਕਰ
ਇਹ ਸਾਰੇ ਤਾਰਾਂ ਦਾ ਗੁੱਛਾ ਬਣ ਜਾਣਾ ਇਹਦਾ।
ਦੇਖ ਲੈਂਦੇ।
ਹਾਂ, ਦੇਖੋ ਕਰੋੜੀਆਂ ਲੈਂਦੇ ਹੈ।
ਕਰਾ ਦੇ। ਕਰਾ ਨਿਕਲ ਜਾਵੇ ਸਾਜਰੇ ਦਾ ਬੁਰਾ ਹਾਲ ਹੈ, ਇਹਨੇ ਚਾਰ ਟਰੈਕਟਰ ਪੂਰੇ ਖੜੇ ਨੇ ਵੀ ਦੇਖੀ ਸ਼ਾਮ ਤੱਕ।
ਵਾਹ।
ਨਾ ਨਾ, ਉੱਥੇ ਦਾ ਉੱਥੇ ਦਾ ਬਾਈ ਉਹਨਾਂ ਕੋਲ ਟਾਈਮ ਹੈਗਾ ਏ।
ਗਰੀਸ ਸੁੱਕਿਆ, ਅੱਜ ਤੇਰਾ ਗਰੀਸ ਨਹੀਂ ਸੁੱਕਣਾ ਹੈਗਾ। ਹੈਂ?
ਉਹ ਤਾਂ ਕਹਿੰਦੇ ਵੀ 8:30 ਤੇ ਬਾਰ੍ਹਵਾਂ ਹੀ 9 ਵਜੇ ਤੇ।
ਪਹਿਲੇ ਪੈ ਜਾਈ ਸੀ ਤੇ ਫਿਰ ਲੜ ਕੇ ਚੱਲੀ ਨਹੀਂ ਤੇ ਪੂਰੀ ਕਰ ਲੈ, ਟਰੈਕਟਰ ਵੀ ਚਲਾਉਣਾ ਤਾਂ ਕੱਲ ਨੂੰ ਫਿਰ।
ਪੈ ਜਾ ਜਾ, ਡਰਾਈਵਰ ਤਾਂ ਤੇਰੇ ਹੈ।
ਨਹੀਂ।
ਹੈ ਆਹੀ ਭੈੜ ਹੈ ਤੇ ਮੰਨਣੀ ਨੀ ਨਾ ਗੱਲ ਹੈਗੀ।
ਉਹ ਬਾਈ।
ਦੁਕਾਨਾਂ ਖੋਲੀਆਂ ਮੈਂ ਹੁਣ ਕਿਰਾਏ ਘਰ ਆਇਆ ਹੁੰਦਾ ਉਰੇ।
ਇੱਕ ਬਾਈ ਟਰਾਲੀ ਲੈ ਗਿਆ ਉਹ ਬਾਈ, ਪਤਾ ਕਿਆ ਗੱਲ ਹੈ?
ਕਹਿੰਦੇ ਇੱਕ ਟਰਾਲੀ ਲੈ ਕੇ ਉੱਥੇ ਜਾਈ ਜਾਂ ਲੋਕਾਂ ਨੇ ਜਾਣਾ ਹੀ ਹੈ, ਤੈਨ ਜਾਣਾ ਹੋਰ ਨਾ ਜਾਣਾ।
ਨਾ ਨਾ, ਇੱਕ ਟਰਾਲੀ ਖੜਾਉਣੀ ਉਰੇ ਲਿਆ ਕੇ ਤੁਹਾਡੀ ਆਪਣੇ ਵਾਲੀ।
ਖੜਾ ਦੇ।
ਕਿੱਥੇ?
ਧੁੱਪ ਜੀ।
ਧੁੱਪ 'ਚ।
ਉਹ ਜਿਹੜੇ ਪਰਾਲੀ ਜਾਨਵਰ ਵਾਂ ਬਾਹਰ ਨਿਕਲ ਜਾਂਦੇ।
ਕੁਝ ਨਹੀਂ ਹੈਗਾ ਉਹਦੇ ਚ।
ਬਦਲ ਗਿਆ ਹੈਗਾ।
ਸਭੇ ਮਾਰ ਤੂੰ ਹੋਏ
ਸਪਰੇ ਉਹਦਾ ਕੱਖ ਜੰਮਿਆ ਹੋਇਆ।
ਚੱਲ ਚੱਲੀਏ।
ਵੜ ਗਿਆ ਪਰਾਲੀ 'ਚ ਯਾਰ।
ਹਾਂ।
ਉਹ ਲਾ ਕੇ ਉਹ ਧੁੱਪਾਂ ਮਾੜੀ ਨਾ ਗਿਆ।
ਜੇ ਧੁੱਪ ਲੱਗ ਵੀ ਜਾਊ ਫਿਰ ਕਿਆ?
ਧੁੱਪ ਪੇ ਥੋੜੇ ਬਾਹਰ ਨਿਕਲਣਾ, ਵਿੱਚ ਘੁਸਣਾ ਹੋਰ।
ਝਾੜ ਦਿੰਦੇ ਚੱਕ ਕੇ।
ਬਾਹਰ ਖੋਲੇ ਲੈਂਦੇ ਗੱਟਾਂ।
ਚਲੋ ਫਿਰ ਚੱਲੀਏ।
ਜਾਂ ਉੱਪਰ ਵਿਛਾ ਕੇ ਨਾ, ਸਾਰਾ ਕੁਝ ਸੈੱਟ ਆ।
ਲਓ ਜੀ ਬਾਈ, ਟਰਾਲਾ ਪਾਉਣ ਆਏ ਕਾਲੇ ਬਾਈ ਇਹਦੇ ਘਰ ਤੇ।
ਪਿੱਛੇ। ਬਸ ਪਿੱਛੇ ਨਾ ਲੈ ਕੇ ਜਾਈਂ ਬਹੁਤਾ।
ਉਹ ਸੰਦਲ ਗਿੱਲਾ ਥੋੜਾ ਜਿਹਾ ਠੀਕ ਹੈ, ਘੁਮਾ ਕੇ ਪੈਂਦਾ।
ਝੰਡਾ ਲਾਤਾ ਤਾ ਬਾਈ ਟਰਾਲੇ ਦੇ ਉੱਪਰ। ਮਹਿੰਦਰ ਬਾਈ, ਸਕੂਟਰੀ ਹੱਥ ਲੱਗ ਗਈ, ਝਟਕੇ ਜੇ ਮਾਰਦੀ ਏ, ਝਟਕੇ ਜੇ ਮਾਰਦੀ ਮੇਰੇ ਕੋਲ। ਚੱਲ ਚੱਲ ਬਾਈ। ਹਾਂ ਹਾਂ, ਕਿਆ ਹੋ ਗਿਆ? ਬੈਟਰੀ ਤਾਂ ਡਾਊਨ ਹੋ ਗਈ। ਲਓ ਜੀ ਬਾਈ, ਟਰਾਲਾ ਵਿੱਕੀ ਬਾਈ ਨਾਲ ਘਰ ਮੂਹਰੇ ਲਿਆ ਕੇ ਖੜ੍ਹਾਤਾ ਤੇ ਹੁਣ ਇਹਦੇ ਮੈਂ ਗੱਦੇ ਗੁੱਦੇ ਵਿਛਾਉਣੇ ਆ। ਝੰਡਾ ਵੀ ਲਾਤਾ ਉੱਪਰ ਖਾਲਸੇ ਦਾ। ਚੱਲੀਏ ਬਾਈ ਹੁਣ, ਟਰਾਲਾ ਲਿਆ ਕੇ ਖੜ੍ਹਾਤਾ।
क्या 12 साल को लेके जा रहा था दूसरा मोबाइल क्या?
ਲਓ ਜੀ ਬਾਈ, ਪੇਂਟਰ ਬਾਈ ਕੋ ਪਹੁੰਚ ਗਏ। ਇਹ ਹਿਸਾਬ ਕਿਤਾਬ ਜਿਹਾ ਕਰਨ ਲੱਗਿਆ ਪਿਆ। ਇੱਧਰ ਲੱਗਿਆ ਪਿਆ ਜੀ ਹੱਛਵੀਰ ਵਾਲਾ ਟਰੈਕਟਰ, ਇਹਦਾ ਵੀ ਪ੍ਰੋਜੈਕਟ ਐਡਾ ਬਣ ਗਿਆ ਪਿੱਛੇ ਦੇ। ਹਾਂਜੀ ਵੀਰ।
ਕਿਆ ਹਾਲ ਆ ਵੀਰੇ?
ਵਧੀਆ।
ਅੱਜ ਫਿਰ ਕਿਆ ਬੈਂਪਰ ਲਵਾਉਣਾ ਹੈ?
ਅੱਜ ਬਾਈ ਤੁਹਾਡਾ ਫਾਈਨਲ ਹੋ ਜਾਣਾ ਸਾਡਾ।
ਵਧੀਆ ਵਧੀਆ ਬਾਈ।
ਆਉਣਾ ਜਾਣਾ ਖਤਮ।
ਨਾ ਠੀਕ ਆ ਵੀਰੇ।
ਆਉਂਦੇ ਜਾਂਦੇ ਰਹੀਏ।
ਤੈਨੂੰ ਤਾਂ ਪੂਰਾ ਮਹੀਨਾ ਹੀ ਹੋ ਗਿਆ ਆਉਂਦੇ ਨੂੰ ਉਰੇ। ਹੋਰ?
ਪੇਟੀ ਤੈਂ ਬਣਾਈ ਹੈ?
ਪੇਟੀ ਵੀਰੇ ਕੱਲ ਬਣਾਈ ਹੈ ਇਹ।
ਅੱਛਾ। ਸਨੀ ਬਾਈ, ਕਿਆ ਹਾਲ ਹੈ? ਹੱਛਵੀਰ ਵਾਲੇ ਦਾ ਬਣਾਤਾ ਇਹਨੇ ਕੋਣੀਆਂ ਚ?
ਹੈਂ?
ਹੱਛਵੀਰ ਵਾਲੇ
ਬੇਸਾਂ ਲਾਉਣੀਆਂ 15 ਇੰਚ।
15 ਇੰਚ।
ਉਹ ਤੇਰਾ ਬੈਂਪਰ ਪਿਆ ਹੈ, ਦਿਖਾਈਏ।
ਹੱਛਵੀਰ ਵਾਲੇ ਨੂੰ ਲਾਤੀ ਰਹੀ ਜੀ।
ਇੱਧਰ ਨੂੰ ਆ ਜਾ।
ਹੱਛਵੀਰ ਵਾਲੇ ਦਾ ਕੰਮ ਚੱਲਦਾ।
ਹੱਛਵੀਰ ਵਾਲੇ ਦਾ ਕੰਮ ਚੱਲਦਾ ਵੀਰੇ।
ਹਾਂ।
ਆਹ ਤੇਰਾ ਬੈਂਪਰ ਆ।
ਆਹ ਤੇਰਾ ਬੈਂਪਰ ਦੇਖ।
ਦੇ ਤਾਂ ਸੁੱਕ ਗਿਆ, ਮੈਂ ਰਾਤ ਤਾਂ ਹੀ ਨਹੀਂ ਲਵਾਇਆ।
ਮੈਟੈਲਿਕ ਕਰਿਆ ਦੇਖ।
ਮਨੀ, ਉਹ ਫੋਟੋ ਤਾਂ ਲਾ ਦੋ ਫਿਰ।
ਕਿਹੜੀ? ਪਹਿਲਾਂ ਨਾਲੋਂ ਵਧੀਆ
ਫੋਟੋ ਵੀਰੇ ਕਿਹੜੀ ਲਾਉਣੀ ਹੈ?
ਉਹ ਆ ਗਿਆ ਟੇਪ ਵਾਲਾ।
ਟੇਪ ਵਾਲਾ ਨਹੀਂ ਆਇਆ, ਉਹ ਅੱਜ ਉੱਥੇ ਗਿਆ ਪਿਆ ਮੰਗਣਾ ਅੱਜ।
ਪੇਂਟਰ ਬਾਈ, ਕੀ ਹਾਲ ਹੈ? ਅੱਜ ਮਿਲ ਜੂਗਾ ਜੀ?
ਹਾਂਜੀ ਹਾਂ ਵੀਰੇ, ਤਿਆਰ ਆ, ਲੈ ਜਾਓ।
ਆ ਦੇਖ, ਤੇਰਾ ਬਿੱਲ ਬਣਾਤਾ, ਕਾਪੀ ਕੋਲ ਆ ਬਾਈ ਦੇ।
ਹਾਈ, ਬਿੱਲ ਕਰਦਾ ਹੈ। ਬਿੱਲ ਤਾਂ ਸਾਡਾ ਘਰ ਵਾਲਾ ਨਹੀਂ ਆਇਆ ਯਾਰ ਫਿਰ।
ਕੋਈ ਗੱਲ ਨਹੀਂ, ਉਹ ਤਾਂ ਪਹਿਲਾਂ ਇਹ ਆ ਜਾਣਾ।
ਬਿੱਲ ਤੇਰਾ ਬਣ ਗਿਆ 10,000 ਰੁਪਈਆ।
ਉਹ ਮਨੀ, ਲਿਆ ਫੋਟੋ ਫੇ ਲਾਈਏ।
ਫੋਟੋ ਪਹਿਲਾਂ ਉਹਦੇ ਪਰ ਲਾ ਲਾ, ਫੇਰ ਲਵਾਉਣਾ।
ਫੇਰ ਲੱਗੂਗੀ।
ਹਾਂ, ਪਹਿਲਾਂ ਧੋਣਾ ਇਹਨੂੰ, ਸਾਫ਼ ਕਰਨਾ। ਪਾਣੀ ਲਾ ਸਕਦੇ ਇਹਨੂੰ?
ਇਹਨੂੰ? ਹਾਂ, ਜੇ ਮਰਜ਼ੀ ਲਾ ਇਹਨੂੰ।
ਪੇਂਟਰ ਬਾਈ, ਰਾਤ ਫੇਰ ਤਾਂ ਨਹੀਂ ਲਵਾਇਆ ਅਸੀਂ। ਰਾਤ ਮੈਂ ਕਿਹਾ ਵੀ ਫਿਰ ਲਿਬੜਨੇ ਦੀ ਭਾਰਾ ਇਹ ਚੱਕਣ ਲੱਗੇ ਹਿੱਲ ਜਾਣਾ, ਫਿਰ ਰਹਿਣ ਦੂਏ।
ਬਾਈ, ਸੁੱਖਾ ਆ ਗਿਆ।
ਸੁੱਖੇ ਛੇਤੀ ਕਰ।
ਖੜ ਜਾ ਪੈਂਟਰ, ਰੁਕ ਜਾ, ਚੱਕਦਾ ਪਿਆ।
ਉਹ ਆ ਜਾ, ਹੱਥ ਪਵਾ ਦੇ।
ਪਵਾ ਦੇ ਹੱਥ ਸੁੱਖੇ।
ਘੁੰਮ ਜਾਓ ਇਹਨੂੰ, ਆ ਜਾਓ ਬਾਹਰ।
ਆਉਣ ਦੋ, ਆਉਣ ਦੋ ਬਾਈ।
ਸੁੱਖੇ, ਨਟ ਮਾਰਦੀ ਕਰ ਲੈ।
ਆਮਨੇ ਚੱਲ ਕੱਸ ਦੇ ਨਟ। ਪਹਿਲਾਂ ਬਰੈਕਟਾ ਉਹ ਪਾ ਲਾ ਵਿੱਚ। ਹਾਂ, ਆ ਪਾ।
ਪਿੱਛੇ ਕਰੋ, ਪਿੱਛੇ।
ਪਿੱਛੇ ਹੀ ਕਰਦੇ ਆ ਹੁਣ।
ਥੱਲੇ ਕਰ, ਪਿੱਛੇ ਨੂੰ ਕਰਕੇ ਸੁੱਖੇ। ਅਮਨ ਨਹੀਂ ਆ ਰਿਹਾ।
ਆ ਭੋਗਲੀ ਮਾੜੀ ਪਿੱਛੇ ਨੂੰ ਖਿੱਚ ਬਾਈ, ਇਹ ਆ ਲੈ, ਪੈ ਗਿਆ ਨਾ?
ਸੁੱਖੇ ਤੋਂ ਉੱਧਰ ਪਾ ਦੇ ਨਟ ਯਾਰ, ਛੱਡ ਦੇ, ਚੱਕੇ ਹੋਏ ਆ ਇਹਨਾਂ ਨੇ।
ਸਬਜ਼ੀ ਚੜਾ ਲਾਣੀ। ਅੰਦਰ ਅੰਦਰ ਸਪੇਸ ਪੈਣੀ ਆ ਬਾਈ।
ਅੰਦਰ ਸਪੇਸਰ ਪਾਉਣੇ ਆ ਵੀਰੇ।
ਉਹ ਪੈ ਜੋ ਟਾਇਰ ਕੱਟਣਾ ਪੈਣਾ ਇਹਦਾ ਟਰੈਕਟਰ ਦਾ।
ਕੱਟ ਲੂੰਗੇ ਉਹ ਤਾਂ ਫਿਰ।
ਫਿਰ ਕਿਆ ਚੂੜੀ
ਇੱਕ ਭੋਗਲੀ ਕਿੱਥੇ ਗਈ? ਉਹ ਪਈ ਥੱਲੇ।
ਹਾਂ ਵੀਰੇ।
ਟਾਇਰ ਕੱਟ ਲਾ ਮਾੜਾ, ਉੱਪਰ ਬਹਿ ਗਿਆ, ਸਟਾਰਟ ਕਰਕੇ 2 ਮਿੰਟ ਲੱਗਣੇ।
ਕੋਈ ਨਹੀਂ ਮਨੀ।
ਨਟੇ ਨਹੀਂ ਕੱਸ ਹੋਣਾ।
ਮਨੀ, ਉੱਪਰ ਚੱਕੋ ਆਹ।
ਬਾਈ, ਪੈਂਟਰ ਉਹਨੇ ਥੱਕਦੇ ਆ।
ਪੈਂਟਰ ਚੱਕ ਲੈ ਮਾੜਾ ਜਿਹਾ। ਬਸ ਸਾਰੇ ਕਹਿੰਦੇ ਵੀ ਨਾਟਕ ਲਈ ਖੜ ਜਾਣਾ ਇਹ।
ਏਦਾਂ ਖੜਨ ਲੱਗੇ ਬਸ।
ਇੱਧਰਲੀ ਸਾਈਡ ਤਾਂ ਮਾੜਾ ਜਿਹਾ ਨੇ ਖੜ ਜਾਣਾ, ਸਪੋਰਟ ਜੀ ਹੋ ਗਈ।
ਅਮਨੇ ਬੈਂਫਰ ਬਿਨਾਂ ਹੀ ਟੌਰ ਨਹੀਂ ਦੀ ਲੱਗਦੀ, ਹੁਣ ਫੁੱਲ ਟੌਰ ਲੱਗੂਗੀ। ਹੈਂ?
ਨਾ ਨਾ, ਇਹਦੇ ਅੰਦਰ ਕਾ ਸੋਨਾ।
ਬਾਈ, ਬੈਂਫਰ ਪੂਰਾ ਚਮਕਦਾ ਹੈ।
ਹਲੇ ਧੋ ਕੇ।
amana ਖੁਸ਼ ਹੋਇਆ ਹੋਇਆ, ਬੈਂਫਰ ਲੱਗ ਗਿਆ ਅੱਜ।
ਇਹ ਵੀ ਸ਼ਰਟ ਆ ਮਹਿੰਦਰਾ ਟਰੈਕਟਰ ਨਾਲ ਮਿਲੀ।
ਹਾਂ ਅਮਨੇ, ਹੈਂ ਅਮਨੇ, ਜਦ ਰਾਤ ਸੌਂ ਗਿਆ ਤਾਂ ਜਾ ਕੇ ਘਰ ਸੌਂ ਗਿਆ ਤਾਂ ਰਾਤ ਕਿ ਬੈਂਫਰ ਬੱਲੇ ਸੁੱਤਾ ਸੀ ਤੇਰੀ?
ਟਰੈਕਟਰ 'ਤੇ ਸੌਂਦਾ ਉਧਰ ਉਹਦੇ ਲੱਤਾਂ ਸਿੱਟ ਕੇ।
ਹਾਂਜੀ ਹਾਂ, ਚੱਕੋ ਬਾਈ।
ਨਾ ਪਰੇ ਤੇ ਇੱਧਰ ਹੋਣਾ ਮਾੜਾ ਬਾਪਾ ਸੈਟਿੰਗ ਚੱਕ ਹੋਣਾ ਪਰੇ ਤੇ ਚੱਕੀ ਮੈਨੂੰ।
ਸੀਸਾ ਬਣਾਤਾ ਬੈਂਡਰ ਨੇ ਬਾਈ।
ਪਰੇ ਤੇ ਕਿਤੇ ਬਾਈ ਐਦਾਂ ਹੋਣਾ ਮਾੜਾ ਜਿਹਾ ਐਂ।
ਇੱਧਰ ਚੱਕ ਕੇ ਪੂਰੀ। ਹਾਂ, ਬਾਤ ਬਣੀ ਆ ਜਾ।
ਬਾਈ ਉਹ ਰਤੂ ਰਤੂ ਟਾਇਰਾਂ ਵਾਲਿਆਂ ਦੇ ਲੀਵਰ ਲਿਆਂਦਾ ਬਾਈ ਨੇ।
ਆ ਕਰਦੀ ਟਾਈਟ।
ਆ ਖੜਾ ਵੀਰਾ।
ਫਿੱਟ ਦਾ ਮੈਂ ਗੱਲ ਬਣਾ ਦੂੰਗਾ, ਡੁੱਬ ਡੁੱਬੀ ਲੈਣ ਲੱਗਿਆ। ਫਿੱਟ ਕੇ ਲਿਆਵਾਂ ਜਾ ਜਾ।
ਇਹ ਟਾਇਰ ਕੱਢ ਦੇਣਾ ਮੜੀ।
ਪੈਂਡਰ ਕਰਾ ਲੈਣਾ ਰੰਗ ਅੱਜ।
ਮੋਟਰਸਾਈਕਲ ਨੂੰ ਟੈਕ ਬਣਾਉਣਾ ਚਮਕਾਣਾ ਮੋਟਰਸਾਈਕਲ ਅੱਜ।
ਵਾਹ ਜੀ ਵਾਹ। ਉਹ ਤੁਰਿਆ ਦਮਾ ਦਮ ਆ, ਹੌਲੀ ਹੋ ਗਿਆ ਉੱਤੇ ਆ ਕੇ ਦੇਖ।
ਹਾਂ, ਇਹ ਮਾਰ ਦੋ ਚੌੜਾ ਕਰਦਾ ਬਾਈ,
ਉਹ ਕਰੇ ਬਾਈ ਤੂੰ ਹੀ ਆ।
ਬੱਟੀ ਦਾ ਮਾਰਦੀ।
ਆ ਗਿਆ ਨਹੀਂ ਉਹੀ ਦਿਲੜ ਖੜਾ ਟਰੈਕਟਰ।
ਚਲੋ ਬਈ।
ਟਰੈਕਟਰ ਆ ਸਾਈਡ ਤੇ ਉੱਪਰ
ਹਾਂ, ਵੈਰੀ ਗੁੱਡ। ਚੱਲ ਚੱਲ
ਮਾਲਾ ਦੇ ਬੰਦੇ ਆ ਹੈ।
ਪਿੱਛੇ ਪਾ ਲੈ ਪਹਿਲਾਂ
ਉਹਦੇ ਪਰ ਉੱਪਰਲੇ ਪਾਸੇ ਪਾਲਾ ਬਾਈ।
ਸਾਰੇ ਸ਼ੌਂਕੀ ਜਿਹੀ ਆ।
ਮਨੀ, ਉਹਦੇ ਚੱਕ ਯਾਰ, ਬਰਾਬਰ ਚੱਕ ਹੋਣਾ, ਇੱਕ ਸਾਈਡ ਤੇ ਉੱਚਾ ਚੱਕ ਹੋਇਆ, ਇੱਕ ਸਾਈਡ ਤੇ ਘੱਟ ਜੇ।
ਤੂੰ ਉਰੇ ਕਾਹਦੇ ਵਾਸਤੇ ਫੇ?
ਬਰਾਬਰ ਚੱਕ।
ਬਾਈ ਚੱਕੋ ਬੰਪਰ ਚੱਕੋ ਬਾਈ, ਉੱਪਰ ਚੱਕੋ, ਉੱਪਰ ਚੱਕੋ ਬਾਈ ਯਾਰ ਬੰਪਰ ਉੱਪਰ ਚੱਕੋ ਬਾਈ।
ਆਰੇ ਉੱਚਾ ਨਹੀਂ ਮੈਰ, ਬੰਪਰ ਟੇਢਾ ਏ। ਮਨੀ ਚੱਕ ਯਾਰ,
ਬਾਈ ਤੂੰ ਛੱਡ ਪਹਿਲਾਂ ਬਾਰੀ ਕੱਢ। ਹਾਂ
ਲੈ ਲੈ। ਹਾਂ, ਤੂੰ ਨਾ ਚੱਕ।
ਇੱਧਰ ਜਾ ਇੱਧਰ ਜਾ।
ਨਹੀਂ ਬਾਈ, ਸਿੱਧਾ ਕਰੋ ਯਾਰ ਬੰਪਰ ਇੱਧਰ ਨੂੰ ਮੇਰੇ ਵੱਲ ਨੂੰ।
ਬੰਬਰ ਸਿੱਧਾ ਕਰ ਭੈਣ ਦੀ ਆ ਗਿਆ, ਆਪਣਾ ਕੰਮ ਨਹੀਂ ਹੈਗਾ ਇਹ। ਹੁਣ ਸੈੱਟ ਮੈਂ ਦੇਦਾ ਮੈਂ ਨਾ।
ਯਾਰ ਉਸ ਤਾਂ ਬਹੁਤ ਫਰਕ ਹੈ ਜਿੱਥੇ ਤੂੰ ਲਾਉਣ ਲੱਗਿਆ। ਇੱਕ ਉਹ ਬਾਈ ਜੀ ਕੱਢੋ ਇਹਨੂੰ, ਕੱਢੋ ਇਹਨੂੰ।
ਉਹ ਬੰਪਰ ਬਰਾਬਰ ਨਹੀਂ ਖੜਾ ਯਾਰ,
ਉਹ ਯਾਰ ਖੜ ਜਾਓ ਇੱਕ ਮਿੰਟ, ਰੁਕ ਜਾਓ ਤੁਸੀਂ ਯਾਰ, ਗਾਏ ਬਹੁਤ ਪਾਉਂਦੇ ਆ। ਸਿੱਧਾ ਉੱਪਰ ਚੱਕ ਇਹਨੂੰ ਬੰਪਰ ਚੱਕੋ, ਸਿੱਧਾ ਚੱਕ ਬੰਪਰ ਉੱਪਰ ਨੂੰ, ਚੱਕ ਬੰਪਰ ਉੱਪਰ,
ਬਰਾਬਰ ਚੱਕ ਹੋਣਾ ਯਾਰ। ਚੱਕ ਵੀ ਚੱਕ।
ਚੱਕ ਵੀਰੇ।
ਚੱਕ ਮੂਰੇ ਕਰ, ਮੂਰੇ ਕਰ, ਮੂਰੇ
ਉਹ ਚਕਾ ਦੇ ਯਾਰ ਨਾਲ ਹੋ ਕੇ।
ਜਗ੍ਹਾ ਤਾਂ ਹੈ ਨਹੀਂ ਖੜਾ ਨੂੰ, ਕਿੱਥੇ ਖੜਾ?
ਕਰ, ਮੂਰੇ ਕਰ, ਮੂਰੇ ਕਰ ਆਮਣੇ। ਹਾਂ, ਇੱਥੇ ਫੜ ਕੇ ਰੱਖੀ ਹੁਣ ਬਾਈ, ਪਾ ਇੱਥੇ ਰੇ ਬਾਰੀ।
ਆਮਨੇ ਗਰਮੀ ਚੜ ਗਈ ਬਾਈ ਬੰਦਿਆਂ ਨੂੰ।
ਬਰਫੀ ਫੜ ਲਿਆ ਕਿਲੋ ਹੁਣ।
ਜੇ ਮੈਂ ਫੁੱਦੂ ਬੰਪਰ ਲਾਉਣੇ ਨੂੰ ਇਹਦਾ
ਯਾਰ ਸਾਲਾ ਗਾਹਕ ਦੇ ਮੂਹਰੇ ਨਹੀਂ ਕਹੀਦਾ ਹੁੰਦਾ।
ਬਾਬਾ ਸੁੱਖੇ ਮੰਨ ਗਏ ਤੈਨੂੰ।
ਮੰਨ ਗਏ ਭੈ, ਸਾਰਾ ਜ਼ੋਰ ਲਗਾ ਇਹ ਕਿਹੜਾ ਮੰਨਦੇ।
ਕਹਿ ਤਾਂ ਦਿੱਤਾ ਸੁੱਖੇ ਨੇ ਤੈਨੂੰ ਪੰਜੀਰੀ ਲਾ ਕੇ ਦਿੰਦੇ ਆ ਹੁਣ।
ਜਾਂ ਕਿਲੋ ਫਰਾਈ ਫੜ ਲਿਆ।
ਆਹੋ, ਫਰਾਈ ਕਰ ਲਿਆ।
ਉਹ ਆਇਆ ਯਾਰ, ਬੈਂਫਰ ਨਹੀਂ ਫਿੱਟ ਹੁੰਦਾ
ਕਿੱਥੇ ਜਾਂਦੀ ਯਾਰ?
ਬਾਈ। ਉਹ ਦੇਖੋ ਜਿਵੇਂ ਨਾ ਛਿੱਕਾ ਲੱਗੇ ਤੇ ਨਾ ਉਹ ਨੀ ਝਾੜੂ ਜਿਹੇ ਲਾਉਂਦੇ ਹੁੰਦੇ ਦਾਦਾ ਪਰ ਉਹ ਚੀਜ਼ ਕਰਦਾ ਕਰਕੇ ਦਿਖਾਈ। ਹਾਂ
ਉਹ ਵਾਹ ਤੇਰੇ
ਵੀਰੇ ਟਪੂਸੀ ਆ ਟਪੂਸੀ, ਇੱਕ ਟਪੂਸੀ ਨਾਲ ਡੇਕ ਚੜ ਜਾਂਦਾ ਏ।
ਵਾਹ।
ਇੱਕ ਆ ਫਿਰਦਾ ਪਿੱਛੇ।
ਹੋਰ ਰਾਜੂ ਕੀ ਹਾਲ ਆ?
ਵਾਹ ਵਧੀਆ ਵੀਰੇ। ਹੋਰ
ਤੂੰ ਬੱਤੀ ਕਰਿਆ ਨੀ ਯਾਰ, ਆ ਬੈਂਫਰ ਨਹੀਂ ਲੋਟ ਆਉਂਦਾ ਇਹਨਾਂ ਤੇ, ਕਰਾ ਦੇ ਮਾੜਾ ਜਿਹਾ ਫਿੱਟ।
ਯਾਰ ਤੁਸੀਂ ਘੱਟੋ ਘੱਟ ਕਿੰਨੇ 2 4 6 ਬੰਦੇ ਲੱਗੇ ਹੋਏ, ਤੁਹਾਡੀ 12 ਅੱਖਾਂ 12 ਹੱਥ ਤੁਹਾਡੇ ਹੈ, 6 ਦਿਮਾਗ ਦੇ ਉੱਤੇ, ਫੇਰ ਨਹੀਂ ਬੈਂਪਰ ਫਿੱਟ ਹੋਇਆ।
ਚੱਲ ਬਾਈ ਕਰਾ ਦੇ ਬਾਰੀ।
ਵਧੀਆ ਹੋਇਆ ਰੰਗ।
ਇਹਦਾ ਇੱਕ ਨਹੀਂ ਪੈਣਾ ਸੁੱਖੇ, ਸਿੱਧਾ ਹੀ ਵਿੱਚ
ਉਹ ਸਿੱਧਾ ਹੀ ਪਾਊਗਾ ਮਾਮਾ, ਤੂੰ ਬੰਪਰ ਚੱਕੋ ਯਾਰ।
ਬੰਦਾ ਇੱਕ ਨੰਬਰ ਆ, ਰੰਗ ਵੀ ਤਾਂ ਇੱਕ
ਉੱਪਰ ਚੱਕਣਾ।
ਹਾਂ
ਨੰਬਰ ਹੀ ਹੋਊਗਾ।
ਪੈ ਗਿਆ, ਪੈ ਗਿਆ।
ਫੜ ਜਾ, ਪੈ ਗਿਆ।
ਹੱਥ ਮਾਰ ਦੇ ਥੋੜੀ।
ਕੋਈ ਯਾਰ, ਹੱਥ ਕਾਈ ਮੜਾ
ਅਮਨੇ ਐਦਾਂ ਤਾਂ ਥਾਂ ਐਦਾਂ।
ਰਾਜੂ ਦੇ ਹੱਥ ਲੱਗਣੇ ਤੇ
ਮੇਰਾ ਹੱਥ ਲੱਗਣਾ ਤਾਂ ਚਾਈਨਾ ਤੋਂ।
ਗੱਲ ਸੁਣ ਪਹਿਲਾਂ ਮੇਰੀ, ਜਿਵੇਂ ਹੁਣ ਤੇਰਾ ਜ਼ੋਰ ਲੱਗਿਆ ਹੋਇਆ ਤਾਂ ਨਾ ਐਦਾਂ ਤਾਂ ਮੈਨੂੰ ਲਾਉਣਾ ਤਾਂ ਆਪ ਤਾਂ ਉਹਨਾਂ ਸਾਡੀ ਮੂਵੀ ਬਣਾਉਣੀ ਤੀ ਐ। ਹਾਂਜੀ ਬਾਈ ਜੀ,
ਉਹੀ ਗੱਲ ਹੋ ਗਿਆ।
ਇਹ ਉੱਪਰ ਜਾ ਕੇ ਸੁਣਾ ਵੀਰੇ, ਉੱਪਰ ਚੱਕੋ ਭਲਾ ਸਾਰੇ ਨੇ।
ਹਾਂ,
ਏਦਾਂ ਮੈਨੂੰ ਪੁੱਛਣਾ ਤਾਂ ਹਾਂ ਨਹੀਂ।
ਚਲੋ ਉੱਪਰ ਉੱਪਰ ਚੱਕੋ, ਇਹ ਇੱਥੇ ਰੱਖੋ ਨੂੰ ਐ ਫੜ ਕੇ ਰੱਖੋ ਇਹਨੂੰ।
ਜੀ ਵੀਰ ਜੀ।
ਕਰ ਦੋ ਬਈ।
ਮਨੀ ਇਤਨੀ ਲੜਕਾ ਤੇ।
ਉਹ ਗਾਂਧੀ ਕਿੱਧਰ ਗਿਆ?